ਆ ਜਿਹੜਾ ਬਾਣਾ ਦਿੱਤਾ ਨਾ ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਨੇ, ਇਹਦੀ ਬਰਾਬਰੀ ਕੋਈ ਧਰਤੀ ਉੱਤੇ ਕੋਈ ਨਹੀਂ ਕਰ ਸਕਦਾ, ਕੋਈ ਰਾਜਾ ਮਹਾਰਾਜਾ ਹੋਵੇ ਭਾਵੇਂ। ਬਾਬਾ ਸੋਚੋ ਹਾਂ ਕਿੰਨੀ ਠੰਡ ਵਾ, ਆਪਣਾ ਪਰਿਵਾਰ ਵਾਰ ਕੇ ਬਾਣਾ ਦਿੱਤਾ ਸਾਨੂੰ। ਕਿੰਨੀ ਠੰਡ ਵਾ, ਆਪਾਂ ਕੋਟੀਆਂ ਪਾਈਆਂ, ਕੋਟ ਪਾਏ, ਅੱਗ ਬਾਲ ਕੇ ਸੇਕਣ ਡਏ ਆ। ਤੇ ਦਸਵੇਂ ਪਾਤਸ਼ਾਹ ਕੋਲੇ ਕੋਈ ਕੋਟੀ ਨਹੀਂ ਸੀ ਹੈਗੀ, ਕੋਈ ਰਜਾਈ ਨਹੀਂ ਸੀ ਹੈਗੀ। ਮਹਾਰਾਜ ਨੇ ਏਡੀ ਵੱਡੀ ਪਾਤਸ਼ਾਹੀ ਸਾਨੂੰ ਆਪ ਠੰਡ ਦੇ ਵਿੱਚ ਰਹਿ ਪਏ, ਆਪਦੇ ਪੁੱਤ ਵਾਰਤੇ, ਮਾਂ ਆਪਣੀ ਮਾਤਾ ਵਾਰਤੀ। ਕਿਹੜਾ ਵਾ ਜਿਹੜਾ ਆਪਣੀ ਮਾਂ ਨੂੰ ਵਾਰਦੇ? ਦਸਵੇਂ ਪਾਤਸ਼ਾਹ ਦੀ ਰੀਸ ਨਹੀਂ ਕੋਈ ਕਰ ਸਕਦਾ। ਆਪਦਾ ਪਰਿਵਾਰ ਵਾਰ ਕੇ ਸਾਨੂੰ ਬਾਣਾ ਦਿੱਤਾ। ਇਹ ਬਾਣਾ ਭਾਵੇਂ ਕੋਈ ਡੀਐਸਪੀ ਹੋਵੇ, ਵੱਡੇ ਤੋਂ ਵੱਡਾ ਅਫਸਰ ਹੋਵੇ, ਜੱਜ ਹੋਵੇ, ਆਈਪੀਐਸ ਹੋਵੇ, ਸਾਰੇ ਹੱਥ ਜੁੜ ਜਾਂਦੇ ਆ, ਪਰ ਹੋਵੇ ਰਹਿਣੀ ਵਿੱਚ, ਰਹਿਤ ਬਹਿਤ ਦੇ ਵਿੱਚ। ਇਹ ਕਰਕੇ ਏਡੀ ਵੱਡੀ ਪਾਤਸ਼ਾਹੀ ਕੋਈ ਕਿਸੇ ਰਾਜੇ ਨੇ, ਕਿਸੇ ਪੈਗੰਬਰ ਨੇ ਆਪਣੇ ਚੇਲੇ ਨੂੰ ਨਹੀਂ ਦਿੱਤੀ, ਜਿੱਡੀ ਵੱਡੀ ਪਾਤਸ਼ਾਹੀ ਸਾਨੂੰ ਕਲਗੀਧਰ ਸਾਹਿਬ ਨੇ ਦਿੱਤੀ ਹੈ। ਉਹਦਾ ਦੇਣ ਨਹੀਂ ਦੇ ਸਕਦੇ ਆਪਾਂ। ਏਡਾ ਵੱਡਾ ਪਾਤਸ਼ਾਹ ਬਣਾ ਕੇ ਗਿਆ ਸਾਨੂੰ ਬਾਜਾਂ ਵਾਲਾ ਸਤਿਗੁਰੂ।